ਜਿਹਦੇ ਚ ADCP ਸਾਹਿਬਾਨ, ACP ਸਾਹਿਬ ਔਰ ਨਾਲ ਹੀ ਸਾਡੇ SHO ਵਗੈਰਾ ਔਰ ਇੱਥੇ ਦੇ ਜੇਲ੍ਹ ਸੁਪਰਡੈਂਟ ਸਰਦਾਰ ਸ਼ਿਵਰਾਜ ਸਿੰਘ ਆਨੰਦਗੜ੍ਹ ਜੀ, ਅਸੀਂ ਇਹਨਾਂ ਦੇ ਨਾਲ ਇਹਨਾਂ ਦੀ ਵੀ ਨਾਲ ਟੀਮ ਲੈ ਕੇ ਇਹਨਾਂ ਦੇ ਜਿਹੜੇ DSP ਵਗੈਰਾ ਅੱਜ ਜੇਲ੍ਹ ਦੇ ਵਿੱਚ ਸਾਰੀ ਸਰਚ ਕੀਤੀ ਆ ਔਰ ਇਹਦੇ ਵਿੱਚ ਜਿੰਨੇ ਵੀ ਇਹਨਾਂ ਦੀਆਂ ਬੈਰਕਾਂ ਆ, ਉਹ ਸਾਰੀਆਂ ਸਰਚ ਕੀਤੀਆਂ ਔਰ ਸਾਰੇ ਬੰਦੇ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਤਾਂ ਜੋ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ। ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਕਰਕੇ ਸਾਰਾ ਵੈਰੀਫਾਈ ਕਰਕੇ, ਪੂਰੇ ਏਰੀਏ ਨੂੰ ਸਰਚ ਕਰਕੇ ਤੇ ਇੱਥੇ ਦੇ ਸਾਰੇ ਜਿੰਨੇ ਵੀ ਹੋਰ ਸਥਾਨ ਆਲੇ ਦੁਆਲੇ ਕਿੱਥੋਂ ਕਿੱਥੋਂ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੀਆਂ ਵੀ ਆਪਣੀਆਂ ਲਿਸਟਾਂ ਆਲੇ ਦੁਆਲੇ ਤਿਆਰ ਕਰਵਾਈਆਂ ਤਾਂ ਜੋ ਕਿ ਆਉਣ ਵਾਲੇ ਟਾਈਮ 'ਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਔਰ ਇੱਥੇ ਦੇ ਜਿਹੜੇ ਜਿੰਨੇ ਵੀ ਕੈਦੀ ਵਗੈਰਾ ਸਾਰੇ ਜਿੰਨੇ ਇੱਥੇ ਹੈਗੇ ਨੇ ਬੰਦੇ, ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਕੋਈ ਸਾਨੂੰ ਇਹੋ ਜਿਹੀ ਸ਼ੱਕੀ ਚੀਜ਼ ਤੇ ਨਹੀਂ ਮਿਲੀ, ਪਰ ਉਹਦੇ ਨਾਲ ਇਹ ਹੋ ਗਿਆ ਵੀ ਇਹਨਾਂ ਦੇ ਅੰਦਰ ਮਨ ਦੇ ਵਿੱਚ ਡਰ ਪਿਆ ਕਿ ਪੁਲਿਸ ਸਾਨੂੰ ਕਿਸੇ ਟਾਈਮ ਵੀ ਆ ਕੇ ਚੈੱਕ ਕਰ ਸਕਦੀ ਆ। ਔਰ ਇਹਨੂੰ ਅਸੀਂ ਪੂਰੀ ਜੇਲ੍ਹ ਨੂੰ ਅੱਜ ਜਿਹੜਾ ਆ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਦਾ ਸਰਚ ਆਪਰੇਸ਼ਨ ਚੱਲਦਾ ਰਿਹਾ।